परमजीत कौर जी मेरे बढ़ती सन तो बस सामने सिर्फ पता लग गया पेरू बच्चे जिने मुंडे सारे कट्ठ पुलिस ने छापा मार लिया ले। तो लै गए कई दिन बाद सू पता लगे जो फोन बंद आने लग गया सी दसिया तो फोन लग गया। से चाके लै गई मनप्रीत बाकी सूद बारे कुछ नहीं पता है गलबात हुई है की नहीं हुई है बस मेरे तो यही हाथ जोड़ के बेनती है मेरा बच्चा घर आना चाहिए ਮੈਨਾਂ ਬਤਾ ਬਈ ਕੁਸੂਰ ਕਿੰਨਾ ਖੰਡਾ ਹੋ ਗਿਆ ਨਹੀਂ ਡੇਢ ਸਾਲ ਹੋ ਗਏ ਜੀੰ ਬਟੇਰ ਚੋ ਵੀ ਕਦੇ ਨਹੀਂ ਜੀ ਖੁੱਲ ਕੇ ਸਾਡਨ ਗੱਲਬਾਤ ਹੋਈ ਆਈ ਰਕੜੀ ਨਮੇਜ ਗੱਲ ਹੋਈ ਆਈ ਬਸ ਮੈਂ ਤਾਂ ਇਹੀ ਕਹਿਣਾ ਚਾਹੀਏ ਜੀ ਮੇਰੇ ਹੱਥੇ ਜੋੜ ਕੇ ਬੇਨਤੀ ਮੇਰੇ ਬੇਟਾ ਬਸ ਘਰ ਆ ਜੀ ਜੀ ਸਰਕਾਰ ਛਾੜ ਗਈ ਤਾਂ ਠੀਕ ਹੈ ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ ਮਨੁਸ਼ਮੀ ਕੁਮਾਰਾ ਜੀ ਕਿੱਥੇ ਰਹਿਣਾ ਹੈ ਭਈ ਮਾਚੜੋ ਸਾਹਿਬ ਵੀ ਰਹਿਣਾ ਲੈਂਦਾ ਕੋਈ ਨਹੀਂ ਮੇਰਾ ਬ੍ਰਦਰ ਬਾਦਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ ਉਹ 2020 ਦੇ ਵਿੱਚ ਗਿਆ ਸੀਗਾ ਜੀ ਹਾਂ ਜੀ ਕੀ ਨਾਮ ਹੈ ਤੁਹਾਡਾ ਮੇਰੇ ਬ੍ਰਦਰ ਦਾ ਨਾਮ ਮਨਪ੍ਰੀਤ ਸਿੰਘ ਹੈ ਜੀ ਉਹਦੀ ਉਮਰ ਕੁਰੀਬ ਹੋ ਗਈ 25-26 ਸਾਲ ਹੋ ਗਈ ਇੰਨਾ ਸਮਾਂ ਹੋ ਗਿਆ ਬਾਅਦੋਂ ਉਹਨੂੰ 3 ਸਾਲ ਤੋਂ ਉੱਪਰ ਹੋ ਗਈ ਜੀ ਇਸੀ ਕੰਪਨੀ ਦੇ ਥਰੂ ਗਏ ਸੀ ਹਾਂਜੀ ਕੰਪਨੀ ਤੋਂ ਹੋ ਗਿਆ ਸੀ ਤੁਸੀਂ ਹਾਂਜੀ ਹੁਣ ਦੱਸੋ ਹਾਂਜੀ ਟਕਣਾ ਬਸ ਉੱਥੇ ਉਹ ਰੂਮ ਮੇਟ ਰਹਿੰਦੇ ਸੀ ਕਿ ਨਾਲ ਦੀ ਤੇ ਉਹ ਰੂਮ ਮੇਟ ਉਹਨਾਂ ਨਾਲ ਦੇ ਆਪਣੇ ਡਰਗ ਵਰ ਕਰਦੇ ਸੀਗੇ ਉਹਦੇ ਨਾਲ ਹੀ ਨਾ ਪੁਲਿਸ ਤੱਕ ਲੱਗ ਗਈ ਉਹਨੂੰ ਤੁਹਾਨੂੰ ਵੀ ਦੱਸਾਂ ਪੁਰਤੋਂ ਥੋੜਾ ਜਿੜ ਪਹਿਲਾਂ ਸਾਨੂੰ ਫੋਨ ਕੀਤਾ ਸੀ ਉਹਨੇ ਕੰਧਾ ਮੇਰੇ ਬੜਾ ਬੜਾ ਦੋਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ ਉਹਨੂੰ ਉਹ ਕਹੇ ਸੀ ਫੋਨ ਰੱਖ ਕੇ ਵੀ ਮੇਰਾ ਰੂਮ ਚੇਂਜ ਕਰ ਦੋ ਫਿਰ ਉੱਚ ਮੁੰਡੇ ਗੱਲ ਤੇ ਰਹ ਰਹੇ ਨੇ ਇੱਥੇ ਭਾਜੀ ਤੁਹਾਡੇ ਮੇਰੇ ਬਰਦਰ ਨੇ ਕਹੇ ਵੀ 2-3 ਦਿਨ ਰਹਿ ਤੋ ਉੱਚ ਉਸ ਤੋਂ ਬਾਅਦ ਅਸੀਂ ਰੂਮ ਚੇਂਜ ਕਰ ਦਾਂਗੇ ਉੱਥੋਂ ਪਹਿਲਾਂ ਉਹ ਨਾ ਦੇ ਨਾਲ ਹੀ ਰਹਿੰਦਾ ਸੀ ਜਿੱਥੇ ਕੋਈ ਨਹੀਂ ਪਹਿਲਾਂ ਕੋਈ ਹੋਰ ਕੰਪਨੀ ਸੀ ਦਾ ਉੱਥੇ ਹਾਂਜੀ ਕਿੰਨਾ ਸਮਾਂ ਰਿਹਾ ਕੰਪਨੀ ਕੋਲ ਉਹ ਕੰਪਨੀ ਜਿੱਥੇ ਪਹਿਲਾਂ ਭੇਜਿਆ ਸੀ ਉੱਥੇ 7-8 ਮਹੀਨੇ ਰਿਹਾ ਨਵੀਂ ਕੰਪਨੀ ਤੇ ਹਾਂਜੀ ਇਹਨਾਂ ਮੁੱਲੇ ਦਾ ਰਹਿਣ ਦਿਨ ਕਿੰਨਾ ਸਮਾਂ ਇਹ ਮੁੰਡਾ ਰਹਿਣਾ ਸਿਰਫ 3 ਦਿਨ ਹੋਸੀ ਉਹਨਾਂ ਸਰ ਕੀ ਹੋਇਆ ਫਿਰ ਦੱਸੋ ਤਕਸੀਦ 3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਾ ਕਿ ਹੁਣ ਜਦ ਬੰਦ ਆਣ ਲੱਗਾ ਮੁੰਡੇ ਨੇ ਕੋਈ ਨਾ ਕੋਈ ਪੈਸਾ ਦਿੱਤੀ ਤੇ ਸੇ ਸਾਨੂੰ ਨੇ ਮੁੰਡੇ ਨੂੰ ਫੋਨ ਕੀਤਾ ਦਰਬਾਦ ਜੀ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਇਸ ਟਾਈਮ ਉਹ ਜਮਾਨ ਜੇਲ੍ਹ ਵਿੱਚ ਸਰ ਉਹ ਇੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕੇ ਨੇ ਤੁਹਾਡੇ ਨਾਲ ਕਿਵੇਂ ਸੰਪਰਕ ਹੋ ਗਾ ਲ ਸਾਨੂੰ ਸਰ ਫੋਨ ਹੀ ਕਰ ਦਿੰਦੇ ਉਹ ਜੇਲ੍ਹ ਦੇ ਵਿੱਚੋਂ ਤੁਸੀਂ ਉਹਨਾਂ ਦੀ ਰਿਹਾਇ ਲਈ ਕਿਤੇ ਹੋਰ ਸਤਾ ਜਿੱਕੇ ਕੋ ਉਨਰ ਸੰਪਰਕ ਨਹੀਂ ਕਿਸੇ ਨੇ ਸੰਪਰਕ ਨਹੀਂ ਦਿੱਤਾ ਸੀ ਸਿਰਫ ਇੱਕ ਵਰਾਇ ਨੂੰ ਟਿੱਥੀ ਪਾਈ ਹੈ ਪਟਿਆਲੇ ਚ ਇਹ ਉਹ ਵਿਆਇਆ ਹੋਇਆ ਸੀਗਾ ਜੇ ਨਹੀਂ ਅਨਮੈਰੇਟ ਸੋ ਤੁਹਾਡੀ ਕੀ ਜਣ ਕੇ ਅਪੀਲ ਆ ਤੁਹਾਡੀ ਸਾਡੀ ਤਾਂ ਇਹ ਸਰਕਾਰ ਅੱਗੇ ਅਪੀਲ ਆ ਸਾਡੇ ਬੱਚੇ ਨੂੰ ਰਿਹਾ ਕਰਵਾਇ ਜਾਵੇ